ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਬਹੁਤ ਹੀ ਸੋਹਣਾ ਮਸੀਨ ਵਰਕ ਦਾ ਸੂਟ ਦਿਖਾਉਂਦੇ ਹਾਂ। ਦੇਖੋ, ਬਹੁਤ ਹੀ ਸੋਹਣੇ ਕਲਰ ਉੱਠੇ ਆ ਇਹਦੇ ਤੇ ਗ੍ਰੇ ਕਲਰ ਦਾ ਸੂਟ ਹੈ ਇਹ। ਤੇ ਦੇਖੋ, ਇਹ ਘੇਰੇ ਦਾ ਡਿਜ਼ਾਈਨ ਹੈ, ਥੱਲੇ ਕੱਟ ਵਰਕ ਹੋਇਆ ਹੋਇਆ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਸਾਰੇ ਘੇਰੇ ਤੇ ਹੋਇਆ ਹੋਇਆ ਡਿਜ਼ਾਈਨ। ਤੇ ਇਹ ਆਪਾਂ ਨੂੰ ਆਰਡਰ ਤੇ ਬਣਨਾ ਆਇਆ ਸੀਗਾ ਸੂਟ। ਬਹੁਤ ਹੀ ਪਿਆਰਾ ਬਣ ਕੇ ਤਿਆਰ ਹੋਇਆ, ਬਹੁਤ ਹੀ ਬਰੀਕ ਟਾਂਕੇ ਦੀ ਕਢਾਈ ਹੈ ਇਹਦੀ। ਨੇੜ ਤੋਂ ਕਰਕੇ ਦਿਖਾਉਣਾ, ਬਹੁਤ ਹੀ ਸੋਹਣੇ ਕਲਰ ਉੱਠੇ ਆ। ਪਾਰਟੀ ਵੇਅਰ ਸੂਟ ਬਣਿਆ ਬਹੁਤ ਹੀ ਸੋਹਣਾ ਤੇ ਕੈਮਰਿਕ ਕੋਟਨ ਤੇ ਇਹ ਬਣ ਕੇ ਤਿਆਰ ਹੋਇਆ ਸੂਟ। ਤੇ ਜੇ ਤੁਸੀਂ ਵੀ ਸਾਥੋਂ ਤਿਆਰ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਤੇ ਆਪਾਂ ਨੂੰ ਆਰਡਰ ਦਾ ਹੀ ਬਣਨਾ ਆਇਆ ਸੀਗਾ। ਤੇ ਇੱਧਰ ਆਪਣੀਆਂ ਇਹ ਬਾਹਾਂ ਦੇਖੋ, ਬਾਹਾਂ ਤੇ ਵੀ ਡਿਜ਼ਾਈਨ ਆਪਾਂ ਬਹੁਤ ਸੋਹਣਾ ਬਣਾਇਆ ਤੇ ਉਹਨਾਂ ਦਾ ਹੀ ਡਿਜ਼ਾਈਨ ਸੀ, ਉਹਨਾਂ ਨੇ ਡਿਜ਼ਾਈਨ ਹੀ ਭੇਜਿਆ ਸੀ ਆਪਾਂ ਨੂੰ। ਠੀਕ ਹੈ, ਤੇ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ। ਦੇਖੋ, ਇਹ ਸਾਰੇ ਘੇਰੇ ਤੇ ਹੈ ਤੇ ਇਹ ਸੂਟ ਅੱਜ ਜਾਣਾ, ਇਸ ਕਰਕੇ ਅਸੀਂ ਜਲਦੀ ਜਲਦੀ ਤਿਆਰ ਕਰਕੇ ਤੇ ਹੁਣ ਅਸੀਂ ਵੀਡੀਓ ਬਣਾਈ ਹੈ। ਤੇ ਹਜੇ ਪ੍ਰੈਸ ਕਰਨ ਵਾਲਾ ਸੂਟ ਹੈ। ਤੇ ਜੇ ਤੁਸੀਂ ਵੀ ਤਿਆਰ ਕਰਵਾਉਣਾ ਹੋਵੇ ਮਸੀਨ ਵਰਕ ਤੇ ਹੈਂਡ ਵਰਕ, ਨੀਡਲ ਵਰਕ ਤੇ ਪੇਂਟ ਦੇ ਸੂਟ ਤਿਆਰ ਕਰਵਾਉਣੇ ਹੋਣ, ਸਾਥੋਂ ਕਰਵਾ ਸਕਦੇ ਹੋ। ਕਿਸੇ ਵੀ ਸਟੱਫ ਤੇ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਆਪਦਾ ਕੱਪੜਾ ਭੇਜ ਕੇ ਵੀ ਤਿਆਰ ਕਰਵਾ ਸਕਦੇ ਹੋ ਤੇ ਸਾਥੋਂ ਵੀ ਕੱਪੜਾ ਲੈ ਕੇ ਤੁਸੀਂ ਤਿਆਰ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਵੀਡੀਓ ਪਸੰਦ ਆਈ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਡਿਜ਼ਾਈਨ ਕਿਹੋ ਜਿਹਾ ਲੱਗਿਆ। ਸੂਟ ਬਹੁਤ ਹੀ ਪਿਆਰਾ ਹੈ, ਬਣ ਕੇ ਤਿਆਰ ਹੋਇਆ, ਗ੍ਰੇ ਕਲਰ ਦੇ ਵਿੱਚ ਹੈ, ਕੈਮਰਿਕ ਕੋਟਨ ਦੇ ਉੱਤੇ ਤਿਆਰ ਹੋਇਆ ਸੂਟ। ਦੇਖੋ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।